Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਬੈਂਕ ਆਫ ਕੈਨੇਡਾ ਨੇ ਮੁੱਖ ਵਿਆਜ ਦਰਾਂ ਦੇ ਵਿੱਚ ਕਟੌਤੀ ਕਰ ਦਿੱਤੀ ਹੈ ਤੇ ਇਹ ਕਟੌਤੀ ਚਾਰ ਪੁਆਇੰਟ ਪੱਚੀ ਪਰਸੈਂਟ ਤੇ ਆ ਕੇ ਹੁਣ ਰੁਕ ਗਈ ਹੈ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਲਗਾਤਾਰ ਤੀਜੀ ਵਾਰ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਹੈ, ਕਿਉਂਕਿ ਮਹਿੰਗਾਈ ਲਗਾਤਾਰ ਠੰਡੀ ਹੋ ਰਹੀ ਹੈ, ਜੋ ਚਿੰਤਾ ਅਤੇ ਆਰਥਿਕ ਵਿਕਾਸ ਦੇ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ। ਤਿਮਾਹੀ ਪ੍ਰਤੀਸ਼ਤ ਪੁਆਇੰਟ ਕਟੌਤੀ ਦੀ ਅਰਥ ਸ਼ਾਸਤਰੀਆਂ ਦੁਆਰਾ ਵਿਆਪਕ ਤੌਰ ਤੇ ਉਮੀਦ ਕੀਤੀ ਗਈ ਸੀ ਅਤੇ ਕੇਂਦਰੀ ਬੈਂਕ ਦੀ ਬੈਂਚਮਾਰਕ ਵਿਆਜ ਦਰ ਨੂੰ ਚਾਰ ਪੁਆਇੰਟ ਪੱਚੀ ਪ੍ਰਤੀਸ਼ਤ ਤੱਕ ਲਿਆਉਂਦਾ ਹੈ। ਪਾਲਿਸੀ ਦਰ ਜੋ ਪੂਰੇ ਕੈਨੇਡਾ ਵਿੱਚ ਉਧਾਰ ਲੈਣ ਦੀ ਲਾਗਤ ਨੂੰ ਵਿਆਪਕ ਤੌਰ ਤੇ ਨਿਰਧਾਰਤ ਕਰਦੀ ਹੈ ਅਤੇ ਬਹੁਤ ਸਾਰੇ ਕੈਨੇਡੀਅਨਾਂ ਨੂੰ ਗਿਰਵੀਨਾਮੇ ਤੇ ਹੋਰ ਕਰਜ਼ਿਆਂ ਤੇ ਪ੍ਰਾਪਤ ਹੋਣ ਵਾਲੀ ਦਰਾਂ ਬਾਰੇ ਸੂਚਿਤ ਕਰਦੀ ਹੈ। ਜੂਨ ਵਿੱਚ ਆਸਾਨ ਚੱਕਰ ਸ਼ੁਰੂ ਹੋਣ ਤੋਂ ਬਾਅਦ ਪਚੱਤਰ ਆਧਾਰ ਅੰਕਾਂ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸਾਲਾਨਾ ਮਹਿੰਗਾਈ ਦਰ ਦੋ ਹਜ਼ਾਰ ਚੌਵੀ ਤੱਕ ਲਗਾਤਾਰ ਠੰਡੀ ਰਹੀ, ਆਖਰੀ ਵਾਰ ਜੁਲਾਈ ਵਿੱਚ ਦੋ ਪੁਆਇੰਟ ਪੰਜ ਫੀਸਦੀ ਤੇ ਆ ਗਈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲੇਨ ਨੇ ਬੁੱਧਵਾਰ ਨੂੰ ਤਿਆਰ ਕੀਤੀ ਟਿੱਪਣੀਆਂ ਦੇ ਵਿੱਚ ਇਹ ਗੱਲ ਆਖੀ ਹੈ ਕਿ ਜੇਕਰ ਮੁਦਰਾਸਫੀਤੀ ਸਾਡੀ ਜੁਲਾਈ ਦੇ ਪੂਰਵ ਅਨੁਮਾਨ ਦੇ ਅਨੁਸਾਰ ਮੋਟੇ ਤੌਰ ਤੇ ਘਟਦੀ ਰਹਿੰਦੀ ਹੈ ਤਾਂ ਸਾਡੀ ਨੀਤੀ ਦਰ ਵਿੱਚ ਹੋਰ ਕਟੌਤੀ ਦੀ ਉਮੀਦ ਕਰਨਾ ਉਚਿਤ ਹੈ। ਅਸੀਂ ਮੁਦਰਾ ਸਫੀਤੀ ਦੀ ਵਿਰੋਧੀ ਤਾਕਤਾਂ ਦਾ ਮੁਲਾਂਕਣ ਕਰਨਾ ਜਾਰੀ ਰੱਖਾਂਗੇ ਅਤੇ ਇੱਕ ਸਮੇਂ ਤੇ ਸਾਡੀ ਮੁਦਰਾ ਨੀਤੀ ਤੇ ਫੈਸਲਾ ਲਵਾਂਗੇ। ਅਰਥ ਸ਼ਾਸਤਰੀਆਂ ਨੇ ਮਾਰਕੀਟ ਦੀ ਨਿਗਰਾਨੀ ਨੇ ਹਾਲ ਹੀ ਦੇ ਮਹੀਨਿਆਂ ਵਿੱਚ ਬੈਂਕ ਆਫ ਕੈਨੇਡਾ ਤੋਂ ਇੱਕ ਟੋਨ ਸ਼ਿਫਟ ਨੋਟ ਕੀਤਾ। ਚਿੰਤਾਵਾਂ ਨੂੰ ਘੱਟ ਕਰਦੇ ਹੋਏ ਇਹ ਆਪਣੇ ਆਧਾਰ ਦੋ ਪ੍ਰਤੀਸ਼ਤ ਟੀਚੇ ਨੂੰ ਪੂਰਾ ਨਹੀਂ ਕਰੇਗਾ ਅਤੇ ਇਸ ਦੀ ਬਜਾਏ ਲੇਬਰ ਮਾਰਕੀਟ ਵਿੱਚ ਵਿਗਾੜ ਤੇ ਧਿਆਨ ਕੇਂਦਰਿਤ ਕਰੇਗਾ। global news ਦੇ ਨਾਲ ਗੱਲਬਾਤ ਕਰਨ ਵਾਲੇ ਜ਼ਿਆਦਾਤਰ ਅਰਥ ਸ਼ਾਸਤਰੀ ਨੇ ਬੁੱਧਵਾਰ ਨੂੰ ਫੈਸਲੇ ਦਾ ਸਿਰਲੇਖ ਕਰਦੇ ਹੋਏ ਕਿਹਾ ਹੈ ਕਿ ਵੱਧ ਰਹੇ ਵਿਸ਼ਵਾਸ ਦੇ ਨਾਲ ਮਹਿੰਗਾਈ ਘਟ ਰਹੀ ਹੈ। ਵਿਆਜ ਦਰਾਂ ਨੂੰ ਅਜਿਹੇ ਪ੍ਰਬੰਧਿਤ ਪੱਧਰਾਂ ਤੇ ਰਹਿਣ ਦਾ ਬਹੁਤ ਘੱਟ ਕਾਰਨ ਹੈ। ਮੈਕਲੇਨ ਨੇ ਬੁੱਧਵਾਰ ਨੂੰ ਆਪਣੀ ਟਿੱਪਣੀ ਦੇ ਵਿੱਚ ਦੁਹਰਾਇਆ ਕਿ ਕੇਂਦਰੀ ਬੈਂਕ ਮਹਿੰਗਾਈ ਦੇ ਦੋ ਪ੍ਰਤੀਸ਼ਤ ਤੋਂ ਹੇਠਾਂ ਡਿੱਗਣ ਬਾਰੇ ਚਿੰਤਤ ਹੈ, ਕਿਉਂਕਿ ਇਹ ਟੀਚੇ ਤੋਂ ਉੱਪਰ ਰੁਕ ਰਿਹਾ। ਮੁਦਰਾਸਫੀਤੀ ਟੀਚੇ ਦੇ ਨੇੜੇ ਪਹੁੰਚਣ ਦੇ ਨਾਲ ਸਾਨੂੰ ਇਹ ਜੋਖਮ ਤੋਂ ਬਚਣ ਦੀ ਲੋੜ ਹੈ ਕਿ ਆਰਥਿਕ ਕਮਜ਼ੋਰੀਆਂ ਮਹਿੰਗਾਈ ਬਹੁਤ ਜ਼ਿਆਦਾ ਡਿੱਗਦੀ ਹੈ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ। ਮੈਕਲੇਨ ਨੇ ਕਿਹਾ ਹੈ ਕਿ ਬੈਂਕ ਆਫ ਕੈਨੇਡਾ the governing council ਨੂੰ ਆਉਣ ਵਾਲੀ ਜਾਣਕਾਰੀ ਦੁਆਰਾ ਮਾਰਗਦਰਸ਼ਨ ਕੀਤਾ ਜਾਵੇਗਾ ਅਤੇ ਵਿਆਜ ਦਰਾਂ ਲਈ ਭਵਿੱਖ ਦੇ ਮਾਰਗ ਦਾ ਫੈਸਲਾ ਕਰਨ ਵਿੱਚ ਮਹਿੰਗਾਈ ਦੇ ਦ੍ਰਿਸ਼ਟੀਕੋਣ ਦੇ ਅਨੁਮਾਨ ਪ੍ਰਭਾਵਿਤ ਹੋਣਗੇ। ਜਦੋਂ ਕਿ ਬੈਂਕ ਆਫ ਕੈਨੇਡਾ ਅਗਲੇ ਸਾਲ ਜਦੋਂ ਕਿ bank of canada ਅਗਲੇ ਮਹੀਨਿਆਂ ਵਿੱਚ ਮੁਦਰਾ ਸਫੀਤੀ ਨੂੰ ਹੋਰ ਘੱਟ ਕਰਨ ਦੀ ਉਮੀਦ ਕਰ ਰਿਹਾ ਹੈ। ਮੈਕਲੇਨ ਨੇ ਟਿੱਪਣੀ ਨੇ ਇੱਕ ਖਤਰੇ ਨੂੰ ਨੋਟ ਕੀਤਾ ਹੈ, ਕੀਮਤ ਦਾ ਦਬਾਅ ਸਾਲ ਵਿੱਚ ਬਾਅਦ ਵਿੱਚ ਵੱਧ ਸਕਦਾ, ਮੁੱਖ ਤੌਰ ਤੇ ਪਿਛਲੇ ਸਾਲ ਦੀਆਂ ਸਾਲਾਨਾ ਤੁਲਨਾਵਾਂ ਤੋਂ ਬਾਹਰ ਆਉਣ ਵਾਲੇ ਬੂੰਦਾਂ ਦਾ ਇਹ ਵੱਡਾ ਨਤੀਜਾ ਹੈ। ਸੀ ਆਈ ਬੀ ਸੀ ਦੇ ਮੁੱਖ ਅਰਥ ਸ਼ਾਸਤਰੀ ਵੇਰੀ ਸੈਨਫੀਲਡ ਨੇ ਬੁੱਧਵਾਰ ਨੂੰ ਸਵੇਰੇ ਗ੍ਰਾਹਕਾਂ ਨੂੰ ਦਿੱਤੇ ਇੱਕ ਨੋਟ ਵਿੱਚ ਇਹ ਗੱਲ ਆਖੀ ਹੈ ਕਿ ਅਗਲੇ ਸਾਲ ਦੋ ਪੁਆਇੰਟ ਪੰਜ ਪ੍ਰਤੀਸ਼ਤ ਦੀ ਨੀਤੀਗਤ ਦਰ ਦੇ ਰਸਤੇ ਵਿੱਚ ਦੋ ਹਜ਼ਾਰ ਚੌਵੀ ਦੇ ਅੰਦਰ bank of canada ਦੇ ਬਾਕੀ ਬਚੇ ਫੈਸਲਿਆਂ ਵਿੱਚ ਹੋਰ ਦੋ ਹੋਰ ਪੱਚੀ ਆਧਾਰ ਪੁਆਇੰਟ ਵਿਆਜ ਦਰਾਂ ਵਿੱਚ ਕਟੌਤੀ ਦੀ ਉਮੀਦ ਕਰ ਰਿਹਾ ਹੈ। ਉਸ ਨੇ ਨੋਟ ਕੀਤਾ ਕਿ ਜੇਕਰ ਆਉਣ ਵਾਲੇ ਮਹੀਨਿਆਂ ਵਿੱਚ ਮਹਿੰਗਾਈ ਜਾਂ ਨੌਕਰੀਆਂ ਦੇ ਆંકੜੇ ਖਾਸ ਤੌਰ ਤੇ ਕਮਜ਼ੋਰ ਹੁੰਦੇ ਨੇ ਤਾਂ ਕੇਂਦਰੀ ਬੈਂਕ ਆਰਾਮ ਦੀ ਦਲੇਰ ਰਫ਼ਤਾਰ ਦੇ ਹਿੱਸੇ ਵਜੋਂ ਵੱਡੇ ਕਦਮ ਚੱਕ ਸਕਦਾ। ਮੈਕਲੇਨ ਬੁੱਧਵਾਰ ਨੂੰ ਸਵੇਰੇ ਬਾਅਦ ਵਿੱਚ ਇੱਕ ਪ੍ਰੈਸ ਕਾਨਫਰੰਸ ਦੇ ਅੰਦਰ ਕੇਂਦਰੀ ਬੈਂਕ ਦੀ ਨਵੀਨਤਮ ਫੈਸਲੇ ਬਾਰੇ ਵਧੇਰੇ ਸਮਝ ਪ੍ਰਦਾਨ ਕਰਨਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।